ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ
ਦੌਲਤਪੁਰਾ, ਜ਼ਿਲ੍ਹਾ ਮੋਗਾ, ਹਾਂਜੀ,
ਦੌਲਤਪੁਰਾ, ਤਹਿਸੀਲ ਵੀ ਮੋਗਾ ਜੀ। ਨੇੜੇ ਸੱਦਾ ਸਿੰਘ ਵਾਲਾ ਜੀ, ਕਾਹਨ ਸਿੰਘ ਵਾਲਾ ਤੇ ਚੂੜ ਚੱਕ ਨੇੜੇ ਦੇ ਪਿੰਡ ਆ ਜੀ।
ਚੂੜ ਚੱਕ,
ਇਹ ਤਿੰਨ ਨਗ ਆ, ਤੋਕੜ ਗੱਬਣ ਚੈੱਕ ਪਾਸ, ਗੱਬਣ ਪਾਸ ਤੇ ਸੂਇਆ ਸਵਾਇਆ।
ਤੇ ਸੱਜਣ।
ਮੇਰੀ ਸਪੈਸ਼ਲ ਬੇਨਤੀ ਆ, ਸੂਇਆ ਸਵਾਇਆ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੋ ਤੇ ਗੱਬਣ ਨੂੰ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਧਿਆਨ ਸਿੰਘ, ਪਿੰਡ ਦੌਲਤਪੁਰਾ, ਤਹਿਸੀਲ ਮੋਗਾ, ਜ਼ਿਲ੍ਹਾ ਵੀ ਮੋਗਾ।
ਮੋਬਾਈਲ ਨੰਬਰ ਜੀ?
ਫੋਨ ਨੰਬਰ ਹੈਗਾ 9814728419।
ਠੀਕ ਆ, ਤਿੰਨ ਨਗ ਆ ਬਾਈ।
ਹਾਂਜੀ।
ਤੇ ਸੂਈ ਸਵਾਈ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਸੂਆ ਬਈ ਇਹਨਾਂ ਮਾਲਕਾਂ ਨੇ ਦੂਜਾ ਸਹੀ ਤੀਜਾ ਮੰਨ ਕੇ ਆਵੇ ਕੋਈ ਵੀ ਬਈ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਅੱਜ ਹੋ ਗਏ ਆ 6ਵਾਂ 7ਵਾਂ ਦਿਨ, ਨਾੜੂਆ ਬੱਚੇ ਨਾਲ ਆਵੇ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ ਜੀ।
ਵੱਛੀ ਹੈ ਜੀ।
ਹਾਂਜੀ।
ਵੱਛੀ ਜਰਸੀ ਦੀ ਆ ਗਈ ਹੈ ਨਾ ਬਾਈ?
ਹਾਂਜੀ, ਆ ਜਿਹੜਾ ਨਾੜੂਆ ਨਾਲ ਆ।
ਜੇਰ ਕੰਪਲੀਟ ਆ ਜੀ?
ਓਕੇ ਆ ਬਈ।
ਕਿੰਨਾ ਨੈਟ ਦੁੱਧ ਤਿਆਰ ਆ?
ਦੁੱਧ ਬਈ 9 ਕਿਲੋ ਮੰਨ ਕੇ ਆਵੇ, ਦੁੱਧ ਹੈ ਤਾਂ 11 ਕਿਲੋ ਆ, 9 ਕਿਲੋ ਮੰਨ ਕੇ ਆਵੇ।
ਜੋਖ ਦਾਂਗੇ ਆਪਾਂ?
ਹਾਂ, ਕੰਡੇ ਚੜਾ ਦਾਂਗੇ ਬਈ।
ਥਣਾਂ ਦੀ ਓਕੇ ਆ?
ਥਣਾਂ ਦੀ ਚਾਰਾਂ ਦੀ ਓਕੇ ਆ ਵੀਰੇ।
ਤੋਰ ਕੇ ਦਿਖਾ ਦੀ ਵੀਰੇ।
ਠੰਡੀ ਸੀਲੀ ਫੁੱਲ ਆ ਮੇਰਾ ਵੀਰ ਭਰਾ, ਭਾਵੇਂ ਜਿਵੇਂ ਮਰਜੀ ਕੋਈ ਬਣਾ ਨਿਆਣੇ ਤੋਂ ਬਹਿ ਜਾਵੇ।
ਠੀਕ ਆ, ਬਾਕੀ ਦੁੱਧ ਵੀ ਕਰਮ ਵਾਲੀ ਦਾ ਮੱਝਾਂ ਵਰਗਾ ਹੋਊਗਾ, ਬੱਚਾ ਮਗਰ ਵੱਛੀ ਆ ਜਾਂਦੀ ਹੈ ਜੀ।
ਮੱਝਾਂ ਵਰਗੇ ਮੱਝ ਹੀ ਆ ਬਈ ਇੱਕ ਹਿਸਾਬ ਦੀ। ਵੱਛੀ ਆ।
ਥਣਾਂ ਥੁਣਾਂ ਦੀ ਬਿਲਕੁਲ ਓਕੇ ਆ, ਨਿੱਗਰ ਆ, ਵਜਨ ਵਜੂਦ ਵਾਲੀ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਤੇ ਭੋਰਾ ਵੀ ਨਹੀਂ ਜੀ। ਬਾਕੀ ਚਾਰ ਹੀ ਥਣ ਗੈਪ ਤੇ ਲੱਗੇ ਵੇ ਆ ਜੀ ਤੇ ਦੋ ਨਗ ਮਿਲ ਜਾਣੇ ਆ ਤੁਹਾਨੂੰ। ਤੇ ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਲੈਣੇ ਆ ਉਹੀ ਦੱਸਣੇ ਯੈਸ ਤੇ ਨੋ।
ਆਪਾਂ 28,000 ਦੀ ਦੇ ਦਾਂਗੇ ਯਾਰ, ਮੁੱਲ 35 ਕਰਾ ਲਏ ਕੋਈ 40 ਕਰਾ ਲਏ, ਆਪਾਂ 28,000 ਦੀ ਦੇ ਦਾਂਗੇ। ਤੈਨੂੰ ਵੀ ਪਤਾ ਵੈੜ ਪੱਛੀਆਂ ਵਾਲੇ ਮੁੱਲ 'ਚ ਆ, ਹੱਜਰ ਵੈੜ ਆ।
28,000 ਦੀ।
ਹਾਂਜੀ, 28,000 ਦੇ ਨਾਲ ਠੰਡੀ ਸੀਲ ਫੁੱਲ ਆ, ਜੇ ਮਰਜੀ ਬੈਠੇ ਕੋਈ ਨਿਆਣੇ ਦੇ ਬਿਨਾ।
ਠੀਕ ਆ। ਬੱਚਿਆਂ ਵਾਲੇ ਮੁੱਲ 'ਚ ਹੀ ਮਿਲ ਜਾਣੇ।
ਬੱਚੀਆਂ ਵਾਲੇ ਮੁੱਲ 'ਚ ਹੀ ਆਪਾਂ।
ਠੀਕ ਆ। ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਪਹਿਲਾ ਵੀਰੇ।
ਦੰਦੋ ਜੀ?
ਦੰਦੋ ਬਾਈ ਆਪਾਂ ਚੈੱਕ ਨਹੀਂ ਕੀਤੇ, ਉਹ ਝੂਠ ਮਾਰੀ ਚਲੇ ਗਏ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਬਾਈ 4.5 ਮਹੀਨੇ ਦੀ ਦੱਸਿਆ ਵਾ ਡਾਕਟਰ ਨੇ, ਆਪਾਂ ਚੈੱਕ ਇੱਥੇ ਵੀ ਕਰਾਈ ਆ, ਉਹ ਮਾਲਕਾਂ ਨੇ ਵੀ ਕਹੀ 4.5 ਮਹੀਨੇ ਦੀ, ਆਪਣੇ ਡਾਕਟਰ ਨੇ 4.5 ਦੀ।
ਚੈੱਕ ਪਾਸ। ਅਗਲਾ ਆਪਦਾ ਡਾਕਟਰ ਨਾਲ ਲੈ ਕੇ।
ਆਪਦਾ ਲਿਆ ਸਕਦਾ, ਪਰਸਨਲ ਚੈੱਕ ਕਰਾ ਸਕਦਾ।
ਸਿੰਗਾ ਮਾਰਦੀ ਮੂਰਦੀ ਤਾਂ ਨੀ?
ਨਾ ਨਾ ਬਾਈ ਯਾਰ, ਥੱਲੋਂ ਹੀ ਫੁੱਲ ਠੰਡੀ ਤੇ ਉੱਤੇ ਫੁੱਲ ਠੰਡੀ ਕਰਮ ਵਾਲੀ। ਲੈ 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 ਜੇ ਨਾ, ਚਾਰ ਹੀ ਥਣ ਬਈ ਆ ਵੇਲਾ।
ਜਿਵੇਂ ਕੋਈ ਮਰਜ਼ੀ ਬੈਠਾ ਰਹੇ। ਹੋਰ ਸ਼ਾਂਕ ਤਾਂ ਹੈ ਨਹੀਂ ਬਾਈ ਕੋਈ? ਠੀਕ ਆ, ਕੱਲਾ ਕੱਲਾ ਥਣ ਨਿਖੜਵਾ, ਤੋਰ ਕੇ ਦਿਖਾ ਦੀ ਵੀਰੇ।
ਹਾਂ ਹਾਂ,
ਛੋਟੀ ਛੋਟੀ ਸਿੰਗੀ ਜ਼ਰੂਰ ਆ, ਰੰਗ ਪ੍ਰਿੰਟ ਇਹਦਾ ਵੀ ਚੰਗਾ ਸੋਹਣਾ।
ਪੰਜਾਬ ਵਾਲੀ ਜਰਸੀ, ਬਾਕੀ ਤੈਨੂੰ ਪਤਾ ਹੀ ਵੇਲਾ ਕਮੀ ਨੇ ਕਿੰਨੇ ਕਾ ਵਾ।
ਠੀਕ ਆ ਵੀਰੇ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ। 4.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਸਪੈਸ਼ਲ ਬੇਨਤੀ ਆ ਬਈ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਿਓ। ਤੇ ਇਹਦੀ ਜਾਇਜ਼ ਜੀ ਡਿਮਾਂਡ ਬਾਈ?
ਯਾਰ ਮੁੱਲ ਇਹਦਾ ਆਪਾਂ 35 ਕਰਾ ਦੇ, ਕੋਈ ਮੈਂ 36 ਕਰਾ ਦੇ, ਆਪਾਂ 26,000 ਦੀ ਦੇ ਦਾਂਗੇ।
ਹੋ ਜੂ ਮਾੜਾ ਮੋਟਾ?
ਕਰ ਦਾਂਗੇ ਮਾਣ ਤਾਣ।
ਠੀਕ ਆ।
ਫੰਡਰ ਵੱਛੀ ਵਾਲਾ ਮੁੱਲ ਕੀਤਾ ਪਰ ਲੋਕਾਂ ਕੋਲ ਜੇ ਮਾੜੇ ਸੈਂਗਰਾਂ ਦੇ ਵੱਛੀ ਦਾ ਮੁੱਲ ਜਿੱਥੇ ਮਰਜ਼ੀ ਵੇਚ ਲੈ, 40 ਵੇਚ ਲੈ।
ਇਹ ਤਾਂ ਬਣਾਏ ਜਾਣ, ਮਾੜੇ ਮਾੜੇ ਰਹਿ ਜਾਣੇ ਹਨਾ ਬਾਈ।
ਮਾੜੇ ਮਾੜੇ ਰਹੇ ਨੇ ਬਈ।
ਇਹ ਵੀ ਗੱਲ ਹੈਗੀ ਆ।
ਹਾਂ।
ਤੇ ਨਗ ਨੰਬਰ ਆ ਗਿਆ ਬਈ 3, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਬਈ, ਸੂਈ ਵੀ ਆ, ਤੀਜੇ ਸੂਏ ਵਾਸਤੇ ਗੱਬਣ ਆ।
ਠੀਕ ਆ। ਕਿੰਨੇ ਸਮੇਂ ਦੀ ਜੀ?
ਹਾਂਜੀ, ਇਹ ਹੈਗੀ 3 ਮਹੀਨਿਆਂ ਦੀ ਬਈ, ਬਾਹਰ ਆ।
ਕਿੰਨੇ ਦੁੱਧ ਜੀ?
ਦੁੱਧ ਇਹ ਹਲੇ 6 ਕਿਲੋ ਆ, ਦੁੱਧ ਦੀ ਆਪਾਂ ਗਾਰੰਟੀ ਘੱਟ ਦਿੰਦੇ ਨੇ, ਤੈਨੂੰ ਪਤਾ।
ਭਲਾ ਡਰਾਈ ਮੰਨ ਕੇ ਆ ਜੇ।
ਹਾਂ, ਆ ਦੁੱਧ ਆ ਵੇਲਾ ਐ ਥੋੜਾ ਵਿਖਾਈ ਜਾਂਦੀ ਥੱਲੇ ਕਰਮ ਵਾਲੀ।
ਹੂੰ
ਬਹੁਤ 6 ਠੰਡੀ ਸੀ ਵੀ ਕਰਮ ਵਾਲੀ ਫੁੱਲ ਆ, ਬਣਾ ਕੋਈ ਨਿਆਣਾ ਪਾਵੇ ਨਾ ਪਾਵੇ।
ਹੂੰ ਹੂੰ ਦੁੱਧੋਂ ਭਲਾ ਡਰਾਈ ਮੰਨ ਕੇ ਆ ਜੇ।
ਹਾਂ, ਡਰਾਈ ਮੰਨ ਕੇ ਇਹ ਦੁੱਧ ਹੈਗਾ, ਪਰ ਆਪਾਂ ਉਹੀ ਗੱਲ ਨਹੀਂ ਕਹਿੰਦੇ ਆਪਾਂ ਯਾਰ ਝੂਠ ਵਾਲਾ।
ਠੀਕ ਆ, ਠੀਕ ਆ ਵੀਰੇ। 3 ਮਹੀਨਿਆਂ ਦੀ ਜੀ ਠੀਕ ਆ, 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ ਹਾਂਜੀ ਵੀਰੇ।
ਸਪੈਸ਼ਲ ਬੇਨਤੀ ਆ ਬਈ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਿਓ। ਤੇ ਇਹਦੀ ਜਾਇਜ਼ ਜੀ ਡਿਮਾਂਡ ਜੀ?
ਇਹਦੀ ਜਾਇਜ਼ ਯਾਰ ਆਪਾਂ 18,000 ਦੀ ਬਈ ਦੇ ਦਾਂਗੇ।
ਇਹ ਮੰਨ ਲਾ ਛੋਟੇ ਛੋਟੇ ਮੁੱਲ ਹੀ ਆ ਅੱਜ ਤਾਂ, ਮੇਲਾ ਹੀ ਆ, ਜਿਹਨੇ ਲੁੱਟ ਲਿਆ ਲੁੱਟ ਲਿਆ ਹੈ।
ਹਾਂ ਹਾਂ, ਆਫਰ ਹੀ ਅੱਜ ਯਾਰ ਆਪਣੇ ਕੋਲ। ਹਾਂ। ਹਾਂਜੀ,
ਜੇ ਕੋਈ ਇਕੱਠੇ ਨਗ ਲੈ ਜੇ ਬਾਈ?
ਮਾਣ ਤਾਣ ਕਰ ਦਾਂਗੇ ਫੁੱਲ।
ਠੀਕ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।